ਦੇਖੋ ਦੋਸਤੋ, ਚਾਹੇ ਕੇਅਰ ਗਿਵਰ ਹੋਏ, ਨਰਸਿੰਗ ਏਡੀ ਹੋਏ ਜਾਂ ਫਾਰਮਾਸਿਸਟ ਹੋਏ ਜਿਹੜਾ ਕੇਅਰ ਕਰ ਰਿਹਾ ਹੈਗਾ, ਪਰਸਨਲ ਸਪੋਰਟ ਵਰਕਰ ਹੋਏ ਬਜ਼ੁਰਗ ਦੀ, ਤਾਂ ਤੁਸੀਂ ਬਹੁਤ ਵਾਰੀ ਤਾਂ ਨਹੀਂ, ਲੱਖ ਚੋਂ ਇੱਕ ਜਾਂ ਦੋ ਵਾਰੀ ਜ਼ਰੂਰ ਸੁਣਿਆ ਹੋਵੇਗਾ। ਇਹੋ ਜਿਹੀ ਇੱਕ ਟ੍ਰੈਜੇਡੀ ਵੀ ਹੋਈ ਹੈ, ਪਰ ਉਹਦੇ ਵਿੱਚ ਪੇਸ਼ੈਂਟ ਬਚ ਗਿਆ, ਕਿ ਜਦੋਂ ਉਹ ਰਾਤ ਨੂੰ ਸੌਂਦਾ ਹੈਗਾ, ਕੇਅਰ ਗਿਵਰ ਦਾ ਤੇ ਉਹਦੇ ਅਟੈਂਡੈਂਟ ਦਾ ਇਹ ਫਰਜ਼ ਹੈ ਕਿ ਉਹਦੇ ਡੈਂਚਰ ਉਤਾਰ ਲੈਣ, ਯਾਨੀ ਨਕਲੀ ਦੰਦ ਉਤਾਰ ਲੈਣ, ਨਹੀਂ ਤਾਂ ਉਹ ਐਕਸੀਡੈਂਟਲੀ ਅਗਰ ਚਲੇ ਗਏ ਤਾਂ ਉਹ ਫੂਡ ਪਾਈਪ 'ਚ ਜਾ ਕੇ ਭੋਜਨ ਨਾਲੀ 'ਚ ਈਸੋਫੇਗਸ ਵਾਲੀ ਜਗ੍ਹਾ ਤੇ ਫਸ ਸਕਦੇ ਹੈਗੇ, ਜਿਹਦੇ ਕਰਕੇ ਮੌਤ ਹੋ ਸਕਦੀ ਹੈ, ਕਿਉਂਕਿ ਸਾਹ ਦੀ ਨਾਲੀ ਤੇ ਦਬਾਅ ਪਾਏਗਾ ਤੇ ਲੀਕੇਜ ਹੋ ਜਾਏਗੀ ਫੂਡ ਦੀ ਨਾਲੀ ਦੀ। ਤੇ ਇਸ ਤਰ੍ਹਾਂ ਦੇ ਵਿੱਚ ਹੀ ਇੱਕ ਵਾਰੀ ਹੋਇਆ ਸੀ ਲੁਧਿਆਣੇ ਦੇ ਨੇੜੇ, ਤਾਂ ਉਹਨਾਂ ਨੇ ਚੰਡੀਗੜ੍ਹ ਜਾਂ ਮੋਹਾਲੀ ਲੈ ਕੇ ਜਾਇਆ ਗਿਆ ਤੇ ਫਿਰ ਉੱਥੋਂ ਦੇ ਜਿਹੜੇ ਗੈਸਟ੍ਰੋਐਂਟਰੋਲੋਜਿਸਟ ਸੀ, ਉਹਨਾਂ ਨੇ ਬੜਾ ਰਿਸਕੀ ਪ੍ਰੋਸੀਜਰ ਕੀਤਾ, ਕਿਉਂਕਿ ਆਮ ਬੰਦਾ ਇਹਨੂੰ ਹੱਥ ਨਹੀਂ ਪਾਉਂਦਾ, ਤੇ ਐਡਵਾਂਸ ਐਂਡੋਸਕੋਪਿਕ ਪ੍ਰੋਸੀਜਰ ਨਾਲ ਡੈਂਚਰ ਬਾਹਰ ਕੱਢਿਆ ਗਿਆ। ਪਹਿਲਾਂ ਤਾਂ ਉਹਦੇ ਟੋਟਕੇ ਕੀਤੇ ਗਏ, ਪਰ ਟੋਟਕੇ ਨਹੀਂ ਕਰਨੇ ਚਾਹੀਦੇ। ਤਾਂ ਇਹ ਬਹੁਤ ਹੀ ਧਿਆਨ ਨਾਲ ਰੱਖਣ ਵਾਲੀ ਗੱਲ ਹੈ ਕਿ ਤੁਸੀਂ ਜਦੋਂ ਵੀ ਪੇਸ਼ੈਂਟ ਦੀ ਜ਼ਿੰਮੇਵਾਰੀ ਲਓ ਤਾਂ ਨੇਚਰਲੀ ਤੁਹਾਡੀ ਡਿਊਟੀਆਂ ਡਿਫਾਈਨਡ ਹੋਣ, ਖਾਸ ਕਰ Canada, America, Europe, U S A ਵਿੱਚ, ਕਿਉਂਕਿ ਤੁਹਾਡੇ ਅਗੇਂਸਟ ਮੈਡੀਕੋ ਲੀਗਲ ਕੇਸ ਹੋ ਜਾਏਗਾ, ਚਾਹੇ ਤੁਸੀਂ ਨਰਸ ਹੋ, ਚਾਹੇ ਪੀਐਸਡਬਲਿਊ ਹੋ, ਚਾਹੇ ਕੰਟੀਨਿਊਇੰਗ ਕੇਅਰ ਅਸਿਸਟੈਂਟ ਹੋ, ਚਾਹੇ ਹੋਮ ਸਪੋਰਟ ਵਰਕਰ। ਧੰਨਵਾਦ ਦੋਸਤੋ। Baba Deep Singh Naini P S W pharma pharmacy assistant institute, D Mart ਨੇੜੇ, ਸਰਹਿੰਦ ਰੋਡ, ਕਮਲ ਕਲੋਨੀ, ਗਲੀ ਨੰਬਰ ਚਾਰ, ਪਟਿਆਲਾ, ਨੌਂ ਅੱਠ ਸੱਤ ਦੋ ਚਾਰ ਛੇ ਅੱਠ ਪੰਜ ਚਾਰ ਜ਼ੀਰੋ। ਇੰਸਟਾਗ੍ਰਾਮ ਤੇ ਮੈਸੇਜ ਨਾ ਕਰੋ, ਡਾਇਰੈਕਟ WhatsApp ਤੇ ਮੈਸੇਜ ਕਰੋ, ਜ਼ਿਆਦਾ ਬਿਹਤਰ ਰਹੇਗਾ। ਵੈਬਸਾਈਟ ਦੇਖੋ W W W dot paramedicalindia dot com। ਧੰਨਵਾਦ।